ਅਸੀਂ ਔਰ ਆਪਣੀ ਸਾਰੀ ਸਰਕਾਰ ਦੇ
Audio Jungle.
Corporation ਚਾਹੇ ਫੰਡ ਦੀ ਕਮੀ ਆ, ਪਰ ਅਸੀਂ ਹਮੇਸ਼ਾ ਯਤਨ
कृपा से बनने जा रही है, तो हम पूरे परिवार के धन्यवादी हैं और आप लोगों का भी हार्दिक।
Audio Jungle.
ਕਾਰਪੋਰੇਸ਼ਨ
Audio Jungle.
ਆਉਣ ਵਾਲੇ
Audio Jungle.
ਜਿਹੜਾ ਪ੍ਰੋਗਰਾਮ ਬਾਕੀ ਸਾਰੇ ਦੇਖ ਸਕਣ। ਉਸ ਤੋਂ ਬਾਅਦ ਤੁਹਾਡੇ ਨਾਲ ਅਲੱਗ ਖੁਸ਼ੀ ਤੌਰ ਤੇ ਗੱਲ ਕੀਤੀ ਜਾਏਗੀ।
तो चौधरी साहब ने बड़ी हमारे ऊपर मेहरबानी की है हैबोवाल निवासियों के ऊपर, ऊपर हैबोवाल के ऊपर, और बड़े अच्छे प्रकार से इसको सजा रहे हैं, संवार रहे हैं।
Audio Jungle.
और आज बहुत बड़े धन्यवादी हैं इनके हम। ये जो पूरा दरिया है, कहते हैं इसका पानी पिया करते थे लोग, इसके अंदर स्नान किया करते थे। चालीस साल पहले, पैंतालीस साल पहले कहते हैं इसके अंदर स्नान किया करते थे, लेकिन धीरे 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 खराब होता गया।
Audio Jungle.
तो इसमें इनका कोई दोष नहीं है, ये तो बेचारे अभी आए। तो फिर।
ਮੇਰੀਆਂ ਭੈਣਾਂ, ਹਮ ਉਮਰ ਸਾਥੀ, ਛੋਟੇ ਅਜ਼ੀਜ਼ ਔਰ ਖਾਸ ਤੌਰ ਤੇ ਇਸ ਕੰਮ ਦੀ ਸ਼ੁਰੂਆਤ ਦੇ ਵਿੱਚ ਉਚੇਚੇ ਤੌਰ ਤੇ ਸ਼ਾਮਲ ਹੋਏ ਸਾਡੇ ਲੁਧਿਆਣਾ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ, ਮੇਰੇ ਤੋਂ ਪਹਿਲਾਂ ਬੋਲਦੇ ਹੋਏ ਸਾਰੇ ਹੀ ਬੁਲਾਰਿਆਂ ਨੇ ਬੜੇ ਵਿਸਤਾਰ ਦੇ ਨਾਲ ਇਸ ਇਲਾਕੇ ਦੀ ਡਿਵੈਲਪਮੈਂਟ ਬਾਰੇ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਸਭ ਤੋਂ ਪਹਿਲਾਂ ਧੰਨਵਾਦ ਹੈ ਇਸ ਇਲਾਕੇ ਦੀ ਜਨਤਾ ਦਾ, ਪੰਜਾਬ ਦੀ ਜਨਤਾ ਦਾ, ਜਿਨ੍ਹਾਂ ਨੇ ਇੱਕ ਬਹੁਤ ਵੱਡਾ ਬਦਲਾਅ ਕਰਕੇ ਪੰਜਾਬ ਦੇ ਵਿੱਚ ਸਾਡੇ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਜਿਸ ਸੋਚ ਦੇ ਨਾਲ ਉਹਨਾਂ ਨੇ ਲੋਕਾਂ ਨਾਲ ਵਾਅਦੇ ਕੀਤੇ, ਜਿਸ ਸੋਚ ਨਾਲ ਲੋਕਾਂ 'ਚ ਗਏ, ਲੋਕਾਂ ਨੇ ਇੱਕ ਬੜਾ ਵੱਡਾ ਮੈਂਡੇਟ ਦਿੱਤਾ, ਪੰਜਾਬ ਦੇ ਬਾਨਵੇਂ ਸੀਟਾਂ ਜਿਤਾ ਕੇ ਸੂਬੇ ਦੀ ਕਮਾਨ ਸੰਭਾਲੀ, ਸੂਬੇ ਦੀ ਸੂਬੇ ਦੀ ਸੇਵਾ ਕਰਨ ਦਾ ਮੌਕਾ ਦਿੱਤਾ। ਔਰ ਖਾਸ ਤੌਰ ਤੇ ਇਸ ਹਲਕੇ ਦੇ ਵਿੱਚ ਲੋਕਾਂ ਦੀਆਂ ਬੜੀਆਂ ਉਮੀਦਾਂ, ਆਸਾਂ ਔਰ ਖਾਸ ਤੌਰ ਤੇ ਜੇ ਮੈਂ ਕਹਿ ਸਕਾਂ ਕਿ ਜਿਸ ਬਦਲਾਅ ਦੇ ਵਿੱਚ ਮੈਨੂੰ ਇਸ ਇਲਾਕੇ ਦੀ ਸੇਵਾ ਕਰਨ ਦਾ ਮੌਕਾ ਦਿੱਤਾ, ਕਿਉਂਕਿ ਸਾਰੇ ਹੀ ਲੋਕ ਜਿੰਨੇ ਸਾਹਮਣੇ ਬੈਠੇ ਨੇ, ਜਿਨ੍ਹਾਂ ਨੇ ਮੇਰੇ ਹੱਕ ਦੇ ਵਿੱਚ ਲੋਕਾਂ ਦੇ ਵਿੱਚ ਜਾ ਕੇ ਲੋਕਾਂ ਤੋਂ ਵੋਟਾਂ ਮੰਗੀਆਂ, ਉੱਥੇ ਵਾਅਦੇ ਕੀਤੇ, ਲੋਕਾਂ ਨੂੰ ਕਿਹਾ ਕਿ ਜੋ ਤੁਸੀਂ ਡਿਵੈਲਪਮੈਂਟ ਤੋਂ ਵਾਂਝੇ ਹੋ ਕਈ ਸਾਲਾਂ ਤੋਂ, ਤੁਹਾਡੀ ਡਿਵੈਲਪਮੈਂਟ ਦੀ ਗਰੰਟੀ ਸਾਡੇ ਕੋਲ ਹੈ, ਅਸੀਂ ਵਾਅਦਾ ਕਰਦੇ।
ਆਪ ਲਾਈਵ ਚਲਾਣਾ ਨਹੀਂ ਹੈਗਾ।
ਉਦਘਾਟਨ ਕਰਿਆ ਗਿਆ, ਕਿਹੜੀ ਜਗ੍ਹਾ ਤੋਂ ਕਿਹੜੀ ਜਗ੍ਹਾ ਤੱਕ ਕੀਤਾ ਜਾ ਰਿਹਾ ਹੈ?
ਸਭ ਤੋਂ ਪਹਿਲਾਂ ਮੈਂ ਤੁਹਾਡੇ ਮਾਧਿਅਮ ਤੋਂ ਇਸ ਹਲਕੇ ਦੀ ਜਨਤਾ ਦਾ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਮੈਨੂੰ ਇਸ ਇਲਾਕੇ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਸੀ। ਔਰ ਖਾਸ ਤੌਰ ਤੇ ਜਦੋਂ ਇਲੈਕਸ਼ਨ ਦੌਰਾਨ ਲੋਕਾਂ 'ਚ ਗਏ ਸੀ, ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਜਿਹੜੇ ਤੁਹਾਡੇ ਰੁਕੇ ਡਿਵੈਲਪਮੈਂਟ ਦੇ ਕੰਮ ਪਹਿਲ ਦੇ ਆਧਾਰ ਤੇ ਹੋਣਗੇ, ਕਿਉਂਕਿ ਲੋਕ ਥੱਕ ਗਏ ਸੀ, ਅੱਕ ਗਏ ਸੀ। ਲੋਕ ਇਹੀ ਕਹਿੰਦੇ ਸੀ, ਵੋਟਾਂ ਤਾਂ ਅਸੀਂ ਪਾ ਦੇਣੀਆਂ ਨੇ, ਪਰ ਸਾਨੂੰ ਵਾਪਸੀ ਆ ਕੇ ਦਰਸ਼ਨ ਜ਼ਰੂਰ ਦੇ ਦਿਓ, ਵਾਪਸੀ ਆ ਕੇ ਸਾਡੀ ਹਾਲ ਚਾਲ ਪੁੱਛ ਲਿਓ। ਪਰ ਕਿਤੇ ਨਾ ਕਿਤੇ ਦੋ ਸਾਲ ਦੇ ਅਰਸੇ ਦੇ ਵਿੱਚ ਅਸੀਂ ਲੋਕਾਂ ਦੇ ਵਿੱਚ ਗਏ, ਲੋਕਾਂ ਦੀਆਂ ਗੱਲਾਂ ਸੁਣੀਆਂ, ਲੋਕਾਂ ਦੇ ਵਿੱਚ ਉਹਨਾਂ ਦਾ ਇੱਕ ਮੈਸੇਜ ਲਿਆ, ਮੈਸੇਜ ਨੂੰ ਸਰਕਾਰ ਤੱਕ ਪਹੁੰਚਾਇਆ। ਜਿਹੜੀ ਜਿਹੜੀ ਲੋਕ ਡਿਵੈਲਪਮੈਂਟ ਚਾਹੁੰਦੇ ਸੀ, ਉਹਨੂੰ ਡਿਵੈਲਪ ਨੂੰ ਸੁਚੱਜੇ ਢੰਗ ਨਾਲ ਲੋਕਾਂ ਦੇ ਹਿਸਾਬ ਦੇ ਨਾਲ ਅਸੀਂ ਡਿਵੈਲਪਮੈਂਟ ਕਰਾਈ ਹੈ। ਔਰ ਤਕਰੀਬਨ ਛੱਬੀ ਸਤਾਈ ਕਰੋੜ ਦੀ ਡਿਵੈਲਪਮੈਂਟ ਜਿਹੜੀ ਆਲਰੇਡੀ ਹੋ ਚੁੱਕੀ ਹੈ, ਜਿਹੜੀ ਅਸੀਂ ਮੇਨ ਰੋਡਾਂ ਜਿੰਨੀਆਂ ਵੀ ਮੇਰੇ ਹਲਕੇ ਦੀਆਂ ਨੇ ਸਾਰੀਆਂ ਬਣਾ ਦਿੱਤੀਆਂ। ਇੰਟਰਨਲ ਜਿੱਥੇ ਜਿੱਥੇ ਕੋਈ ਟਿਊਬਵੈੱਲ ਦੀ ਲੋੜ ਸੀ, ਪਾਣੀ ਦੀ ਘਾਟ ਸੀ, ਉਹ ਪਾਣੀ ਦੀ ਘਾਟ ਪੂਰੀ ਕੀਤੀ। ਸੀਵਰ ਲਾਈਨ ਕਿਤੇ ਪੈਣ ਵਾਲੀ, ਸੀਵਰ ਲਾਈਨ ਪਾਈ। ਪਾਣੀ ਦੀ ਲਾਈਨ ਪੈਣੀ, ਪਾਣੀ ਦੀ ਲਾਈਨ ਪਾਈ। ਲਾਈਟਾਂ ਲੱਗਣ ਵਾਲੀਆਂ ਸੀ, ਤਕਰੀਬਨ ਮੇਰੇ ਪੰਜ ਛੇ ਸੌ ਦੇ ਕਰੀਬ ਲਾਈਟਾਂ ਲੱਗਣ ਵਾਲੀਆਂ ਨੇ, ਉਹ ਅਸੀਂ ਲਾ ਕੇ ਹਾਲੇ ਚੱਲੀ ਜਾ ਰਿਹਾ ਕੰਮ। ਤਕਰੀਬਨ ਮੇਰਾ ਜਿਹੜਾ ਟੀਚਾ ਹਜ਼ਾਰ ਬਾਰਾਂ ਸੌ ਲਾਈਟ ਦਾ ਟੀਚਾ ਹੈਗਾ, ਉਹ ਵੀ ਹਾਲੇ ਕੰਪਲੀਟ ਹੋਣਾ, ਉਹ ਚੱਲ ਰਿਹਾ। ਇਸ ਤਰ੍ਹਾਂ ਜਿੰਨੀ ਵੀ ਡਿਵੈਲਪਮੈਂਟ ਦੇ ਕੰਮ ਸੀ, ਲੋਕ ਚਾਹੁੰਦੇ ਸੀ ਇੱਥੇ, ਉੱਥੇ ਡਿਵੈਲਪਮੈਂਟ ਕਰਾਈ ਹੈ। ਸਭ ਤੋਂ ਵੱਡੀ ਮੰਗ ਸੀ ਬੁੱਢੇ ਦਰਿਆ ਦੇ ਪੁਲ ਦੀ, ਜਿਹੜਾ ਸ਼ਹਿਰ ਨੂੰ ਕਈ ਸ਼ਹਿਰਾਂ ਨਾਲ ਜੋੜਦਾ। ਜਿਸ ਤਰ੍ਹਾਂ ਜਲੰਧਰ ਤੋਂ ਆਪਾਂ ਲੁਧਿਆਣੇ ਐਂਟਰ ਕਰਦੇ ਹਾਂ, ਉਹ ਸ਼ਹਿਰ ਨੂੰ ਜੋੜਦਾ। ਜਲੰਧਰ ਵਾਲੇ ਨੇ ਕਿਤੇ ਦਿੱਲੀ ਜਾਣਾ, ਉਹ ਸਾਰਾ ਸਿਸਟਮ ਜਿਹਾ, ਉਹ ਇੱਕੋ ਪੁਲ ਦਾ ਅਸੀਂ ਮੂਰਤ ਕੀਤਾ, ਉਹ ਤਕਰੀਬਨ ਅੱਠ ਕਰੋੜ ਬਾਹਠ ਲੱਖ ਦੀ ਲਾਗਤ ਨਾਲ ਹੋਇਆ। ਇਹ ਜਿਹੜਾ ਮੇਨ ਦਰਿਆ ਤੇ ਆਪਾਂ ਬੈਠੇ ਹਾਂ, ਇਹ ਸੜਕ ਦਾ ਨਿਰਮਾਣ ਇਹ ਤਕਰੀਬਨ ਉੱਨੀ ਸੌ ਅਠਾਸੀ ਦੇ ਵਿੱਚ ਜਾਂ ਉਨਾਨਵੇਂ ਦੇ ਵਿੱਚ ਸਟਾਰਟ ਹੋਇਆ ਸੀ। ਉਦੋਂ ਮਿਸਟਰ ਸੰਧੂ ਸੀ ਕਮਿਸ਼ਨਰ, ਉਹਨਾਂ ਨੇ ਇਹ ਮੁਹਿੰਮ ਸਟਾਰਟ ਕੀਤੀ। ਉਦੋਂ ਲੋਕਾਂ ਦੇ ਘਰ ਢਾਏ ਸੀ, ਢਾਹ ਕੇ ਤੇ ਅਸੀਂ ਇਹਦੀ ਡਿਵੈਲਪਮੈਂਟ ਕਰਨੀ ਸੀ। ਫਿਰ ਉਹ ਕੰਮ ਵਿੱਚੇ ਬੰਦ ਹੋ ਗਿਆ, ਨਹੀਂ ਕਰ ਪਾਏ, ਲੋਕਾਂ ਨੇ ਫਿਰ ਦੁਬਾਰਾ ਤੋਂ ਕਬਜ਼ੇ ਕਰ ਲਏ। ਪਰ ਲੋਕਾਂ ਦੀ ਸੋਚ ਸੀਗੀ, ਜਿਹੜੇ ਬੁੱਧੀਜੀਵੀ ਸੀਗੇ, ਉਹ ਕਹਿੰਦੇ ਵੀ ਸੜਕ ਬਣਨ ਦੇ ਨਾਲ ਸਾਡੇ ਸ਼ਹਿਰ ਦੇ ਵਿੱਚ ਜਿਸ ਤਰ੍ਹਾਂ ਵਹੀਕਲ ਬਹੁਤ ਵੱਧ ਰਹੇ ਨੇ, ਟ੍ਰੈਫਿਕ ਦੀ ਬਹੁਤ ਵੱਡੀ ਸਮੱਸਿਆ, ਕਿਉਂਕਿ ਵਹੀਕਲ ਨੂੰ ਤਾਂ ਅਸੀਂ ਰੋਕ ਨਹੀਂ ਸਕਦੇ, ਪਰ ਟ੍ਰੈਫਿਕ ਦਾ ਇੰਤਜ਼ਾਮ ਕਰ ਸਕਦੇ ਹਾਂ, ਕਿਉਂਕਿ ਸਾਡੇ ਕੋਲ ਰੋਡਸ ਹੁੰਦੀਆਂ ਕਿ ਨੇ ਜਿਹੜੀਆਂ ਆਲਰੇਡੀ ਚੱਲ ਰਹੀਆਂ ਨੇ। ਪਰ ਕਿਤੇ ਨਾ ਕਿਤੇ ਜਿੱਥੇ ਸਾਨੂੰ ਲੱਗਦਾ ਕਿ ਇਸ ਰੋਡ ਚਲਾਉਣ ਦੇ ਨਾਲ ਸਾਡਾ ਟ੍ਰੈਫਿਕ ਦਾ ਬਹੁਤ ਵੱਡਾ ਹੱਲ ਹੋਣਾ ਹੈ, ਔਰ ਲੋਕਾਂ ਦੀ ਡਿਮਾਂਡ ਵੀ ਸੀਗੀ ਬਹੁਤ ਵੱਡੀ ਕਿ ਇਸ ਸੜਕ ਨੂੰ ਬਣਾਇਆ ਜਾਏ। ਇਸ ਸੜਕ ਬਣਾਉਣ ਦੇ ਨਾਲ ਸ਼ਹਿਰ ਦੇ ਟ੍ਰੈਫਿਕ ਨੂੰ ਬਹੁਤ ਵੱਡਾ ਫਾਇਦਾ ਮਿਲਣਾ। ਜਿੰਨੇ ਸਾਡੇ ਲੋਕ ਨੇ ਇੱਥੋਂ ਕਾਰੋਬਾਰ ਕਰਨ ਇੰਡਸਟਰੀ ਏਰੀਆ ਜਾਂਦੇ ਜਾਂ ਹੋਰ ਬਾਕੀ ਸ਼ਹਿਰ ਦੇ ਵਿੱਚ ਜਾਂਦੇ ਨੇ, ਉਹਨਾਂ ਨੂੰ ਬੜੀ ਵੱਡੀ ਦਿੱਕਤ ਆਉਂਦੀ ਸੀ। ਅਸੀਂ ਇਹ ਤਕਰੀਬਨ ਪੰਜ ਕਰੋੜ ਬਿਆਸੀ ਲੱਖ ਦੀ ਲਾਗਤ ਨਾਲ ਇਹ ਸੜਕ ਪਾਸ ਕਰਕੇ ਅੱਜ ਸ਼ੁਭ ਮਹੂਰਤ ਕਰਨ ਜਾ ਰਹੇ ਹਾਂ। ਮੇਰੇ ਨਾਲ ਮੇਰੇ ਸਾਡੇ ਲੁਧਿਆਣਾ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਰਿਸ਼ੀ ਜੀ ਬੈਠੇ ਨੇ ਔਰ ਤਕਰੀਬਨ ਇੱਕ ਡਿਵੈਲਪਮੈਂਟ ਸੋਚ ਦੇ ਮਾਲਕ ਨੇ। ਅਸੀਂ ਜਦ ਦੇ ਸਾਡੇ ਕੋਲ ਆਏ ਨੇ, ਅਸੀਂ ਤਕਰੀਬਨ ਕਾਫੀ ਇਲਾਕਿਆਂ ਦੇ ਵਿੱਚ ਵੀ ਗਏ ਹਾਂ ਇਕੱਠੇ ਰਲ ਕੇ, ਮੇਰੇ ਹਲਕੇ ਨਹੀਂ, ਬਾਕੀ ਹਲਕਿਆਂ 'ਚ ਵੀ ਜਾ ਰਹੇ ਨੇ। ਹਰ ਹਲਕੇ 'ਚ ਜਾ ਕੇ ਜਿੱਥੇ ਜਿੱਥੇ ਕੋਈ ਸਮੱਸਿਆ ਮੇਨ ਹੈਗੀ ਹੈ, ਪਹਿਲ ਦੇ ਆਧਾਰ 'ਤੇ ਅਸੀਂ ਕਰ ਰਹੇ ਹਾਂ। ਔਰ ਤਕਰੀਬਨ ਸਾਡਾ ਜਿਹੜਾ ਡੇਢ ਸਾਲ, ਪੌਣੇ ਦੋ ਸਾਲ ਦਾ ਅਰਸਾ ਨਿਕਲਿਆ, ਬਹੁਤ ਵਧੀਆ ਨਿਕਲਿਆ, ਲੋਕਾਂ ਦੇ ਸਾਥ ਦੇ ਨਾਲ, ਲੋਕਾਂ ਦੇ ਪਿਆਰ ਨਾਲ ਨਿਕਲਿਆ, ਲੋਕਾਂ ਦੀ ਡਿਵੈਲਪਮੈਂਟ ਦੇ ਵਿੱਚ। ਔਰ ਖਾਸ ਤੌਰ ਤੇ ਸਾਡੇ ਸੂਬੇ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਜੀ ਮਾਨ, ਜਿਨ੍ਹਾਂ ਨੇ ਇੱਕ ਸੌ ਸਤਾਰਾਂ ਹਲਕੇ 'ਚ ਡਿਵੈਲਪਮੈਂਟ ਹੋ ਰਹੀ ਹੈ, ਇੱਕ ਸੌ ਸਤਾਰਾਂ ਜੀ ਇਕੁਅਲੀ ਫੰਡ ਦੇ ਕੇ ਸਾਰਿਆਂ ਨੂੰ ਡਿਵੈਲਪ ਕਰਨ ਦਾ ਮੌਕਾ ਦਿੱਤਾ। ਔਰ ਖਾਸ ਤੌਰ ਤੇ ਸ਼ਹਿਰ ਲੁਧਿਆਣੇ ਨੂੰ ਇੱਕ ਮਾਣ ਪ੍ਰਾਪਤ ਹੋਇਆ, ਪਹਿਲੀ ਵਾਰੀ ਹੋਇਆ ਇੰਨੇ ਪ੍ਰੋਜੈਕਟ ਡਿਵੈਲਪਮੈਂਟ ਦੇ, ਕਿਉਂਕਿ ਮੈਂ ਵੀ ਤਕਰੀਬਨ ਬਿਆਸੀ ਤੋਂ ਪੋਲੀਟਿਕਸ ਦੇ ਵਿੱਚ ਹਾਂ ਔਰ ਅੱਜ ਪਹਿਲੀ ਵਾਰੀ ਹੈ ਕਿ ਅਸੀਂ ਜਿਹੜੀ ਡਿਵੈਲਪਮੈਂਟ ਦੇ ਵਿੱਚ ਫੰਡਾਂ ਦੀ ਜਿਹੜੀ ਘਾਟ ਰਹਿੰਦੀ ਸੀ, ਹਰ ਸਰਕਾਰਾਂ ਕਹਿੰਦੀ ਸਾਡੇ ਕੋਲ ਫੰਡ ਨਹੀਂ ਹੈ, ਪਹਿਲੀ ਸਰਕਾਰ ਹੈ ਜਿਹੜੀ ਕਹਿੰਦੀ ਹੈ ਵੀ ਤੁਸੀਂ ਕੰਮ ਕਰਵਾਉਣਾ ਮੇਰੇ ਵੱਲੋਂ, ਸਾਨੂੰ ਪੈਸੇ ਦੀ ਘਾਟ ਨਹੀਂ, ਕਿਉਂਕਿ ਸਰਕਾਰਾਂ ਦੇ ਬੈਂਕ ਨਹੀਂ ਹੋਇਆ ਕਰਦੇ। ਸਰਕਾਰਾਂ ਦਾ ਹੁੰਦਾ ਕਿ ਇੱਕ ਡਿਪਾਰਟਮੈਂਟ ਚੋਂ ਹੈੱਡ 'ਚ ਪੈਸੇ ਆ ਰਹੇ, ਅਸੀਂ ਦੂਜੇ ਹੈੱਡ 'ਚ ਪੈਸੇ ਖਰਚਣੇ ਆ, ਉਸ ਹੈੱਡ 'ਚ ਪੈਸੇ ਆ ਗਏ ਤਾਂ ਦੂਸਰੇ ਪੈਸੇ ਹੈੱਡ 'ਚ ਖਰਚਣੇ ਆ। ਇਸ ਕਰਕੇ ਇਕੁਅਲੀ ਜਿਹੜਾ ਸਿਸਟਮ ਹੈ ਉਹਨੂੰ ਚਲਾਉਣ ਵਾਲਾ ਚਾਹੀਦਾ। ਔਰ ਸਾਡੇ ਬਿਹਤਰ ਅਫੀਸਰ ਸਾਹਿਬ ਬੈਠ ਬੈਠੇ, ਮੇਰੇ ਐਸਸੀ ਸਾਹਿਬ ਬੈਠੇ ਆ ਜਿਹੜੇ ਸੜਕਾਂ ਦੇ ਨੇ, ਬੀਆਂ ਡਰ ਦੇ ਨੇ, ਮੇਰੇ ਕੋਲ ਐਸਸੀ ਸਾਹਿਬ ਗਰਗ ਸਾਹਿਬ ਬੈਠੇ ਨੇ ਜਿਹੜੇ ਸੀਵਰ ਤੇ ਪਾਣੀ ਦੀ ਸ਼ਹਿਰ ਨੂੰ ਸਮੱਸਿਆ ਜਿਹੜੀਆਂ ਸਾਡੀਆਂ ਦੂਰ ਕਰਦੇ ਨੇ, ਜ਼ਿੰਮੇਵਾਰ ਕਰਦੇ। ਦਿਨ ਰਾਤ ਆਪਾਂ ਇੱਕ ਕਰਦੇ ਹਾਂ ਰਲ ਕੇ ਔਰ ਤੁਹਾਡੀ ਲੋਕਾਂ ਦੀ ਕੰਮਾਂ ਦੀ ਰਾਖੀ ਕਰਦੇ ਹਾਂ। ਜਿਹੜੇ ਅਸੀਂ ਕੰਮ ਤੁਹਾਨੂੰ ਦਿੰਦੇ ਹਾਂ, ਅਸੀਂ ਵਧੀਆ ਉਸੇ ਢੰਗ ਦੇ ਨਾਲ ਵਧੀਆ ਬਣਾਉਂਦੇ ਹਾਂ। ਇਹ ਸੜਕ ਜਿਹੜੀ ਬਣਨ ਜਾ ਰਹੀ ਹੈ, ਉਹਦੇ ਨਾਲ ਸਾਡੇ ਸ਼ਹਿਰ ਨੂੰ, ਟ੍ਰੈਫਿਕ ਨੂੰ ਬਹੁਤ ਵੱਡੀ ਰਾਹਤ ਮਿਲੇਗੀ।
ਸਰ, ਇਹ ਕਿਹੜੀ ਜਗ੍ਹਾ ਤੋਂ ਕਿਹੜੀ ਜਗ੍ਹਾ ਤੱਕ ਲੱਗ
ਇਹ ਜਿਹੜੀ ਹੈ ਹੈਬੋਵਾਲ ਪੁਲੀ ਤੋਂ ਜਿੱਥੋਂ ਮੇਰਾ ਹਲਕਾ ਸਟਾਰਟ ਹੁੰਦਾ, ਇੱਥੋਂ ਲੈ ਕੇ ਅਸੀਂ ਚਾਂਦ ਪੁਲ ਤੱਕ ਬਣਾਉਣੀ ਹੈ। ਇਹਦੇ ਵਿੱਚ ਕਈ ਪੁਲੀਆਂ ਵੀ ਆਉਣੀਆਂ ਨੇ, ਕਈ ਜਗ੍ਹਾ ਦਿੱਕਤਾਂ ਹੈਗੀਆਂ ਨੇ ਜਿਹੜੀਆਂ ਦੂਰ ਕਰਕੇ ਅਸੀਂ ਆਹਿਸਤਾ ਆਹਿਸਤਾ ਇਹਨੂੰ ਲੈ ਕੇ ਜਾਣਾ ਔਰ ਤਕਰੀਬਨ ਅਸੀਂ ਇਸ ਇਲਾਕੇ ਨੂੰ ਬਣਾਉਣਾ।
ਅੱਛਾ ਬੱਗਾ ਜੀ, ਤੁਸੀਂ ਜਿੱਦਾਂ ਕਿਹਾ ਕਿ ਆਹ ਪ੍ਰੋਜੈਕਟ ਪਹਿਲਾਂ ਵੀ ਸ਼ੁਰੂ ਹੋਇਆ ਸੀਗਾ, ਫਿਰ ਲੋਕਾਂ ਦੇ ਜਿਹੜੇ ਇਲੀਗਲ ਮਕਾਨ ਸੀਗੇ ਜਾਂ ਕਬਜ਼ੇ ਕੀਤੇ ਸੀ ਉਹ ਢਾਏ ਗਏ ਸੀਗੇ ਤੇ ਉਸ ਤੋਂ ਬਾਅਦ ਫਿਰ ਦੁਬਾਰਾ ਤੋਂ ਕਬਜ਼ੇ ਹੋ ਗਏ, ਹੁਣ ਤਾਂ ਕਬਜ਼ੇ ਹਟਾਏ ਗਏ ਨੇ।
ਉਹਦੇ ਵਿੱਚ ਤਕਰੀਬਨ ਜੀ ਲੋਕ ਸਾਥ ਦੇ ਰਹੇ ਨੇ। ਜਿੱਥੇ ਜਿੱਥੇ ਮੈਨੂੰ ਦਿੱਕਤ ਆ ਰਹੀ ਹੈ, ਮੈਂ ਆਪ ਖੁਦ ਉਹਨਾਂ ਨੂੰ ਜਾ ਕੇ ਰਿਕੁਐਸਟ ਕਰ ਰਿਹਾ ਔਰ ਕਮਿਸ਼ਨਰ ਵੀ ਮੇਰੇ ਨਾਲ ਜਾ ਕੇ ਆਏ ਦਸ ਬਾਰਾਂ ਪੰਦਰਾਂ ਦਿਨ ਪਹਿਲਾਂ, ਅਸੀਂ ਇਕੱਲੇ ਇਕੱਲੇ ਕੋਲ ਜਾ ਕੇ ਅਸੀਂ ਅਨਾਉਂਸਮੈਂਟ ਵੀ ਕਰਾਈ ਸੀਗੀ। ਔਰ ਜਿਹੜੇ ਅੱਛੇ ਬਿਹਤਰੀ ਚਾਹੁੰਦੇ ਨੇ, ਜਿਹੜੇ ਕਹਿੰਦੇ ਵੀ ਸਾਡਾ ਸ਼ਹਿਰ ਵਧੀਆ ਬਣੇ, ਸਾਨੂੰ ਟ੍ਰੈਫਿਕ ਨੂੰ ਰਾਹਤ ਮਿਲੇ, ਉਹ ਆਪਣੇ ਆਪ ਗੇਰ ਰਹੇ ਨੇ। ਕਿਸੇ ਨੂੰ ਸਾਨੂੰ ਧੱਕਾ ਕਰਨ ਦੀ ਲੋੜ ਨਹੀਂ ਪਈ। ਕਿਤੇ ਸਾਨੂੰ ਪੰਦਰਾਂ ਫੁੱਟ ਸੜਕ ਮਿਲ ਗਈ ਹੈ, ਕਿਤੇ ਵੀਹ ਫੁੱਟ ਮਿਲ ਗਈ ਹੈ, ਕਿਤੇ ਬਾਈ ਫੁੱਟ ਮਿਲ ਗਈ ਹੈ, ਉੱਥੇ ਵੀ ਸਾਡੀ ਮਿਲਦੀ ਹੈ। ਅਸੀਂ ਹਾਲ ਦੀ ਜਾ ਕੇ ਲੋਕਾਂ ਨੂੰ ਰਿਕੁਐਸਟ ਕਰ ਰਹੇ ਹਾਂ, ਲੋਕ ਆਪਣੀ ਜਗ੍ਹਾ 'ਤੇ ਜਾ ਰਹੇ ਨੇ। ਕਈ ਲੋਕ ਹੈਗੇ ਵਿੱਚ ਜਿਨ੍ਹਾਂ ਨੂੰ ਅਸੀਂ ਰਿਕੁਐਸਟ ਕੀਤੀ ਹੈ, ਜੇ ਨਹੀਂ ਮੰਨਣਗੇ ਨੈਚੁਰਲੀ ਸਰਕਾਰੀ ਤੌਰ 'ਤੇ ਉਹਨਾਂ ਦਾ ਨੈਚੁਰਲੀ ਹੋਏਗਾ।
ਬੈਕ ਸਾਈਡ ਉੱਤੇ ਬਹੁਤ ਮੰਤਰੀ ਉਹ ਇਲੀਗਲ ਹੈ, ਕਿਤੇ ਨਾ ਕਿਤੇ ਤੇ ਕਾਫੀ ਹੱਦ ਤੱਕ ਏਰੀਆ ਉਹਨੇ ਉਸਨੇ ਦਰਿਆ ਦਾ ਕਵਰ ਕੀਤਾ ਹੈ।
ਉਹਦਾ ਮੈਂ ਦੱਸ ਰਿਹਾ ਜੀ, ਜਿਹੜੇ ਲੋਕਾਂ ਕੋਲ ਰਜਿਸਟਰੀਆਂ ਨੇ, ਇੰਤਕਾਲ ਨੇ, ਐਕਚੁਅਲੀ ਹਰ ਬੰਦੇ ਕੋਲ ਰਾਈਟ ਹੈ ਆਪਣਾ ਹੱਕ ਰੱਖਣ ਦਾ। ਅਸੀਂ ਇਹਨਾਂ ਨੂੰ ਆਲਰੇਡੀ ਲਿਖ ਚੁੱਕੇ ਹਾਂ, ਇਹਨਾਂ ਨੇ ਪੇਪਰ ਸਬਮਿਟ ਕਰ ਦਿੱਤੇ ਨੇ। ਮੇਰੀ ਪਰਸੋਂ ਹੀ ਹਾਲੇ ਸਾਡੇ ਸਾਡੇ ਏਟੀਪੀ ਨਾਲ ਗੱਲ ਹੋਈ ਸੀ, ਇਹਨਾਂ ਨੇ ਪੇਪਰ ਵਰਕ ਭੇਜਿਆ, ਅਸੀਂ ਰੋਕਾਂਗੇ। ਜੇ ਇਹਨਾਂ ਦੀ ਇੱਕ ਸਾਡੀ ਨਿਕਲਦੀ ਹੋਈ, ਬਿਲਕੁਲ ਸਾਫ਼ ਕਰ ਦੂੰਗਾ, ਮੈਨੂੰ ਕੋਈ ਦਿੱਕਤ ਨਹੀਂ, ਮੈਨੂੰ ਦਿੱਕਤ ਨਹੀਂ, ਨਾ ਹੀ ਕਿਤੇ ਮੇਰੇ ਤੇ ਕੋਈ ਪ੍ਰੈਸ਼ਰ ਹੈ।
ਸਰ, ਜਿਹੜੀਆਂ ਪੁਲੀਆਂ ਕੁਛ ਟੁੱਟੀਆਂ ਹੋਈਆਂ ਰਾਹ।
ਦੇ ਵਿੱਚ ਆਣੀ ਜ਼ਿਆਦਾ ਨਹੀਂ
ਬਿਲਕੁਲ, ਪੁਲੀਆਂ ਦਾ ਇਸ ਤਰ੍ਹਾਂ ਅਲੱਗ ਬਣ ਗਿਆ ਜੀ। ਉਹ ਪੁਲੀਆਂ ਜਿੰਨੀਆਂ ਵੀ ਸਾਰੀਆਂ ਚੱਲ ਰਹੀਆਂ ਨੇ, ਜਿੱਥੇ ਕੋਈ ਟੁੱਟੀਆਂ ਹੋਈਆਂ ਨੇ ਜਾਂ ਰਿਪੇਅਰ ਹੋਣ ਵਾਲੀ, ਅਸੀਂ ਕਰਦੇ ਨੂੰ ਖੂਬਸੂਰਤ ਕਰਾਂਗੇ। ਔਰ ਪੁਲੀਆਂ ਦੋ ਵਿੱਚ ਬੰਨੀਆਂ ਵੀ ਨੇ। ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਜਿਹੜੀ ਕੁੰਦਨਪੁਰੀ ਰੇਲਵੇ ਲਾਈਨ ਰੇਲਵੇ ਲਾਈਨ ਹੈ, ਉਹਦੇ ਜੋ ਨੀਚੇ ਨਿਕਲ ਕੇ ਸੜਕ ਜਾਣੀ ਹੈ, ਉਹਦੇ ਵਿੱਚ ਇੱਕ ਸ਼ਹਿਰ ਦਾ ਨਾਲਾ ਆ ਰਿਹਾ, ਜਿਹੜਾ ਤਕਰੀਬਨ ਵੀਹ ਫੁੱਟ ਚੌੜਾ ਹੈ, ਜਿਹੜਾ ਦਮੋਰੀਆ ਪੁਲ ਤੋਂ ਬੁੱਢੇ ਨਾਲੇ 'ਚ ਪਾਣੀ ਲੈ ਕੇ ਆਉਂਦਾ, ਸ਼ਹਿਰ ਦੇ ਪਾਣੀ ਨੂੰ ਇਕੱਠਾ ਕਰਕੇ। ਉਹ ਨਾਲੇ ਉੱਪਰ ਪੁਲੀ ਬੰਨੀ ਹੈ, ਉਹ ਵੀ ਪਾਸ ਹੋ ਗਈ ਹੋਈ ਹੈ। ਉਹ ਇਸ ਪ੍ਰੋਜੈਕਟ ਦੇ ਵਿੱਚ ਹੀ ਹੈ। ਇਸ ਪ੍ਰੋਜੈਕਟ ਵਿੱਚ ਉਹ ਪੁਲੀ ਬਣ ਜਾਏਗੀ ਔਰ ਜਿਹੜਾ ਟ੍ਰਾਂਸਨਵੀ ਔਰ ਸਿਵਲ ਏਰੀਆ ਨੂੰ ਜੋੜੇਗੀ। ਉਹ ਪੁਲੀ ਅਸੀਂ ਬਣਾਉਣੀ ਹੈ, ਉਹ ਤਕਰੀਬਨ ਇਸ ਐਸਟੀਮੇਟ ਦੇ ਅਸੀਂ ਪਾਸ ਕਰ ਲਈ।
ਤਾਂ ਪਿਛਲੇ ਤਿੰਨ ਮਹੀਨਿਆਂ 'ਚ ਲੁਧਿਆਣਾ ਸ਼ਹਿਰ ਦੇ ਵਾਸਤੇ ਤੁਸੀਂ ਆਪਣੇ ਹਲਕੇ ਵਾਸਤੇ ਕਿੰਨਾ ਕਰੋੜ ਦੀ ਜਿਹੜੇ ਪ੍ਰੋਜੈਕਟ ਲੈ ਕੇ ਆਏ?
ਦੇਖੋ ਜੀ, ਗਿਣਤੀ ਤਾਂ ਨਹੀਂ ਕਰਨੀ ਚਾਹੀਦੀ ਤੇ ਨੈਚੁਰਲੀ ਪਿਛਲੀ ਸਾਡੀ ਮੀਟਿੰਗ ਵੀ ਲਾਸਟ ਹੋਈ ਸੀ, ਉਹਦੇ ਵਿੱਚ ਅਠਾਈ ਕਰੋੜ ਦੇ ਪ੍ਰੋਜੈਕਟ ਸੀਗੇ ਜਿਹੜੇ ਕਮਿਸ਼ਨਰ ਸਾਹਿਬ ਨੇ ਸਰਕਾਰ ਨੂੰ ਦਿੱਤੇ ਨੇ ਕਿ ਅਸੀਂ ਅਠਾਈ ਕਰੋੜ ਦੇ ਨਾਰਥ ਹਲਕੇ ਦੇ ਕੰਮ ਜਿਹੜੇ ਨੇ ਉਹ ਸਾਡੇ ਵੱਲੋਂ ਪਾਸ ਹੋ ਕੇ ਡਿਵੈਲਪਮੈਂਟ ਦੇ, ਜਿਹਦੇ ਵਿੱਚ ਦੋ ਤਿੰਨ ਕੰਮ ਜਿਹੜੇ ਰਹਿ ਗਏ ਉਹਨਾਂ ਜਿਹੜੇ ਚੱਲਦੇ ਪਏ ਆ, ਬਾਕੀ ਸਾਡੇ ਪੂਰਨ ਕਰ ਲਏ ਹੋਏ ਆ ਔਰ ਨਵੇਂ ਪ੍ਰੋਜੈਕਟ ਆ ਰਹੇ।
ਅਠਾਈ ਸਾਲ ਹੋ ਗਏ ਆ ਜੀ ਮੈਨੂੰ ਸਮਾਜ ਦੀ ਸੇਵਾ ਕਰਦੇ ਆ। ਮਾਂ ਭਗਵਤੀ ਕਲੱਬ ਤੋਂ ਅਸੀਂ ਸ਼ੁਰੂ ਕੀਤਾ ਸੀਗਾ, ਗਰੀਬ ਲੜਕੀਆਂ ਦੀਆਂ ਸ਼ਾਦੀਆਂ ਕਰਨੀਆਂ, ਇੱਥੋਂ ਦੀ ਆਪਾਂ ਬੱਚਿਆਂ ਨੂੰ ਪੜ੍ਹਾਉਣਾ ਸ਼ੁਰੂ ਕੀਤਾ। ਇਸੇ ਤਰ੍ਹਾਂ ਸਿਲਸਿਲਾ ਸ਼ੁਰੂ ਹੋਇਆ ਤੇ ਬਹੁਤ ਸਾਰੀਆਂ ਐਨ ਜੀ ਓ ਦੀ ਸੇਵਾ ਪ੍ਰਭੂ ਨੇ ਮੇਰੇ ਹੱਥੋਂ ਲਿੱਤੀ ਤੇ ਹਰ ਇੱਕ ਐਨ ਜੀ ਓ ਦੇ ਨਾਲ ਦਿਲ ਦੇ ਨਾਲ ਸਾਂਝ ਪਾਈ ਤੇ ਪ੍ਰਭੂ ਨੇ ਸੇਵਾ ਨਿਭਾਈ। ਤੇ ਇਹ ਲੁਧਿਆਣੇ ਦੀ ਤਰੱਕੀ ਜਿਸ ਤਰ੍ਹਾਂ ਵੀ ਹੋ ਰਹੀ ਹੈ, ਅਠਾਈ ਸਾਲ ਤੋਂ ਅਸੀਂ ਯਤਨ ਕਰ ਰਹੇ ਹਾਂ ਨਿਸਵਾਰਥ ਹੋ ਕੇ। ਸਾਡਾ ਕੋਈ ਇਹਦੇ ਵਿੱਚ ਇਹ ਨਹੀਂ ਹੈ ਕਿ ਅਸੀਂ ਕਿਸੇ ਕੋਲੋਂ ਕਦੀ, ਮੈਂ ਕੋਈ ਇੰਟਰਵਿਊ, ਮੈਂ ਸਮਝ ਲਓ ਮੇਰੀ ਪਹਿਲੀ ਇੰਟਰਵਿਊ ਹੈ, ਕਦੀ ਵੀ ਮੇਰੀ ਨਿਸਵਾਰਥ ਸੇਵਾ ਹੈ, ਕਦੀ ਮੈਂ ਕੋਈ ਲਾਲਚ ਨਹੀਂ, ਕਿਸੇ ਕੋਈ ਇੱਕ ਰੁਪਈਆ ਲਿੱਤਾ ਨਹੀਂ। ਜਿਹੜਾ ਵੀ ਕੰਮ ਕੀਤਾ, ਹੁਣ ਵੀ ਮੈਂ ਆਇਆ ਇੱਕ ਨਿਸਵਾਰਥ ਭਾਵ ਨਾਲ ਆਇਆ ਕਿ ਲੁਧਿਆਣੇ ਤਰੱਕੀ ਹੋ ਰਹੀ ਹੈ ਤੇ ਇਹ ਜਿਹੜੀ ਭਾਵਨਾ ਵਾ ਇਹ ਸਾਰਿਆਂ ਵਿੱਚ ਇਸੇ ਤਰ੍ਹਾਂ ਬਣੀ ਰਵੇ ਤੇ ਸਾਡੇ ਦੇਸ਼ ਦੀ ਤਰੱਕੀ ਹੋਵੇ, ਇਹੀ ਮੇਰੀ ਭਾਵ ਹੈ।
ਇਹਦਾ ਸਾਈਕਲ ਪੁਲ ਕੇ ਵੀ ਸਾਈਡ ਉਦਘਾਟਨ ਕੀਤਾ ਗਿਆ।
ਪਹਿਲਾਂ ਤਾਂ ਮੈਂ ਸਾਰੇ ਹੀ ਇਲਾਕਾ ਨਿਵਾਸੀਆਂ, ਨਾਰਥ ਦੇ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੂੰਗਾ, ਕਿਉਂਕਿ ਜਿਹੜਾ ਇਹ ਕੰਮ ਹੋਇਆ ਹੈ, ਇਹ ਐਮਐਲਏ ਸਾਹਿਬ ਨੇ ਹੁਣੇ ਦੱਸਿਆ, ਇਹਦਾ ਯਤਨ ਉੱਨੀ ਸੌ ਅਠਾਸੀ ਤੋਂ ਕੀਤਾ ਜਾ ਰਿਹਾ ਹੈ। ਇੰਨੇ ਸਾਲਾਂ ਬਾਅਦ ਇਹ ਕੰਮ ਹੋਇਆ ਹੈ। ਜਿਵੇਂ ਰਾਮ ਮੰਦਿਰ ਬਣਿਆ, ਉਹ ਵੀ ਬੜਾ ਵੱਡਾ ਕੰਮ ਹੋਇਆ, ਤੇ ਸਾਡੇ ਨਾਰਥ ਹਲਕੇ ਦੇ ਵਿੱਚ ਵੀ ਬਹੁਤ ਵੱਡਾ ਕੰਮ ਹੋਇਆ ਜੀ, ਜਿਹੜੀ ਨਾਲੇ ਦੇ ਨਾਲ ਨਾਲ ਸੜਕ ਬਣ ਬਣ ਜਾ ਰਹੀ ਹੈ ਜੀ। ਤੇ ਇਹ ਸੜਕ ਜਦੋਂ ਬਣ ਗਈ ਤੇ ਆਪਣੇ ਸਾਰੇ ਹੀ ਸਾਰੇ ਸ਼ਹਿਰ ਨੂੰ, ਲੁਧਿਆਣਾ ਸ਼ਹਿਰ ਨੂੰ ਬੜੀ ਵੱਡੀ ਸਹੂਲਤ ਮਿਲਣੀ ਹੈ। ਟ੍ਰੈਫਿਕ ਜਿਵੇਂ ਸਵੇਰੇ ਸਕੂਲਾਂ ਦਾ ਟਾਈਮ ਹੁੰਦਾ ਜਾਂ ਸ਼ਾਮੀ ਜਦੋਂ ਲੋਕ ਕੰਮਾਂ ਕਾਰਾਂ ਤੋਂ ਆਉਂਦੇ, ਇੰਨਾ ਟ੍ਰੈਫਿਕ ਲੱਗ ਜਾਂਦਾ ਤੇ ਆਪਣਾ ਘੰਟਾ ਦੋ ਦੋ ਘੰਟੇ ਖਰਾਬ ਹੋ ਜਾਂਦੇ। ਜਦੋਂ ਇਹ ਸੜਕ ਬਣ ਗਈ ਤੇ ਆਪਣਾ ਕਾਫੀ ਟਾਈਮ ਬਚੂਗਾ। ਤੇ ਅਸੀਂ ਧੰਨਵਾਦ ਹਾਂ ਸਾਡੇ ਐਮਐਲਏ ਸਾਹਿਬ ਦਾ, ਜਿਨ੍ਹਾਂ ਨੇ ਇਹ ਨੁਹਾਰ ਬਦਲਣ ਤੇ ਲੱਗੇ ਹੋਏ ਆ ਨਾਰਥ ਹਲਕੇ ਦੀ। ਕਿੰਨੇ ਕੰਮ ਹੋ ਗਏ ਨੇ ਆਪਣੇ ਨਾਰਥ ਹਲਕੇ ਦੇ ਵਿੱਚ। ਨਾਲੇ ਦੇ ਪਹਿਲਾਂ ਇੱਕ ਪਾਸੇ ਇੰਨੀ ਵਧੀਆ ਸੜਕ ਬਣੀ ਸੀ, ਹੁਣ ਦੂਜੇ ਪਾਸੇ ਵੀ ਬਿਲਕੁਲ ਉੱਦਾਂ ਹੀ ਬਣ ਜਾਏਗੀ।
ਐਮਐਲਏ ਸਾਹਿਬ ਦੱਸ ਕੇ ਗਏ ਨੇ, ਬਿਊਟੀਫਿਕੇਸ਼ਨ ਦੇ ਸਾਰੀ ਪੁਲੀਆਂ ਦੇ ਕੰਮ ਹੋਣਗੇ ਜੀ, ਵਧੀਆ ਬੂਟੇ ਲੱਗਣਗੇ, ਬਾਉਂਡਰੀ ਵਾਲ ਵੀ ਹੋ ਰਹੀ ਹੈ। ਜੇ ਕੰਧ ਹੋ ਜਾਂਦੀ ਹੈ ਇਹਦੇ ਨਾਲ ਨਾਲ, ਤੇ ਜਿਵੇਂ ਪਿਛਲੇ ਸਾਲ ਹੜ੍ਹ ਆਏ ਸੀਗੇ, ਉਦੋਂ ਸਾਨੂੰ ਕਿੰਨੀ ਸਮੱਸਿਆ ਆਈ ਸੀਗੀ, ਦੀਵਾਰ ਦੇ ਨਾਲ ਸਾਨੂੰ ਹੜ੍ਹਾਂ ਦੇ ਵਿੱਚ ਵੀ ਬੜੀ ਰਾਹਤ ਮਿਲੇਗੀ ਜੀ, ਜੇ ਪ੍ਰਮਾਤਮਾ ਨਾ ਕਰੇ ਇਹੋ ਜਿਹਾ ਟਾਈਮ ਆਉਂਦਾ। ਤੇ ਬਾਕੀ ਅਸੀਂ ਬਹੁਤ ਬਹੁਤ ਧੰਨਵਾਦ ਆ ਜੀ ਐਮਐਲਏ ਸਾਹਿਬ ਦਾ।
ਮੰਜੀ ਅੱਜ ਜਿਹੜਾ ਕਿ ਬੁੱਢੇ ਨਾਲੇ ਦੇ ਨਾਲ ਜਿਹੜੀ ਸੜਕ ਸੀਗੀ, ਇਹਦਾ ਉਦਘਾਟਨ ਕੀਤਾ ਗਿਆ, ਜਿਹੜਾ ਬੜੇ ਚਿਰ ਤੋਂ ਕੰਮ ਇਹਦਾ ਰੁਕਿਆ ਹੋਇਆ ਸੀ, ਕੀ ਕਹਿਣਾ?
ਸਭ ਤੋਂ ਪਹਿਲੇ ਮੈਂ ਸਾਡੇ ਪੰਜਾਬ ਦੇ ਸੂਬੇ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਹਲਕੇ ਦੇ ਐਮਐਲਏ ਚੌਧਰੀ ਮਦਨ ਲਾਲ ਬੱਗਾ ਜੀ ਦਾ ਔਰ ਕਾਰਪੋਰੇਸ਼ਨ ਕਮਿਸ਼ਨਰ ਮਿਸਟਰ ਸੰਦੀਪ ਰਿਸ਼ੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਸਭ ਤੋਂ ਜ਼ਿਆਦਾ ਧੰਨਵਾਦ ਕਰਦਾ ਇਸ ਇਲਾਕੇ ਦੀ ਜਨਤਾ ਦਾ, ਕਿਉਂਕਿ ਬਹੁਤ ਪੁਰਜ਼ੋਰ ਮੰਗ ਸੀ ਔਰ ਪੁਰਜ਼ੋਰ ਲੋੜ ਸੀ ਇਸ ਹਲਕੇ ਨੂੰ, ਕਿਉਂਕਿ ਸਾਡਾ ਬੁੱਢੇ ਦਰਿਆ ਦੇ ਇੱਕ ਸਾਈਡ ਦਾ ਜਿਹੜੀ ਰੋਡ ਚੱਲ ਰਹੀ ਹੈ, ਉੱਥੇ ਤਕਰੀਬਨ ਤੁਸੀਂ ਦੇਖ ਸਕਦੇ ਹੋ ਬਹੁਤ ਵੱਡਾ ਜਿਵੇਂ ਏਰੀਆ ਦਾ ਟ੍ਰੈਫਿਕ ਉੱਥੇ ਬਿਲਟ ਸੀਗਾ, ਉਹਦੇ ਕਰਕੇ ਟ੍ਰੈਫਿਕ ਦੀ ਸਮੱਸਿਆ ਬਹੁਤ ਆ ਰਹੀ ਸੀ ਔਰ ਬੜੀ ਵੱਡੀ ਰਾਹਤ ਮਿਲੇਗੀ ਇਲਾਕਾ ਨਿਵਾਸੀਆਂ ਨੂੰ, ਕਿਉਂਕਿ ਜਿਹੜੀ ਇੱਕ ਸਾਈਡ ਤੇ ਸੜਕ ਜਿਹੜੀ ਬਣਨ ਜਾ ਰਹੀ ਹੈ, ਤੁਸੀਂ ਅੱਜ ਦੇਖਿਆ ਹੈਬੋਵਾਲ ਪੁਲੀ ਤੋਂ ਲੈ ਕੇ ਚਾਂਸ ਨਿੰਮੇ ਦੀ ਪੁਲੀ ਤੱਕ, ਔਰ ਤਕਰੀਬਨ ਮੈਂ ਕਹਿ ਸਕਦਾ ਸਾਰਾ ਲੁਧਿਆਣੇ ਸ਼ਹਿਰ ਦਾ ਟ੍ਰੈਫਿਕ ਇੱਥੋਂ ਨਿਕਲਦਾ ਔਰ ਬੜੀ ਵੱਡੀ ਰਾਹਤ ਮਿਲੇਗੀ। ਜਦੋਂ ਇੱਕ ਸਾਈਡ ਦੀ ਰੋਡ ਚੱਲ ਰਹੀ ਸੀ, ਦੂਜੀ ਸਾਈਡ ਦੀ ਰੋਡ ਚੱਲ ਜਾਏਗੀ ਔਰ ਸ਼ਹਿਰ ਨਿਵਾਸੀਆਂ ਨੂੰ ਬਹੁਤ ਵੱਡਾ ਇਹਨਾਂ ਫਾਇਦਾ ਮਿਲੇਗਾ।
ਤੇ ਜਿਹੜੀ ਪੁਲੀਆਂ ਬਣ ਰਹੀਆਂ ਨੇ, ਇਹਨਾਂ ਵਿੱਚ ਲੋਕਾਂ ਨੂੰ ਜਿਹੜੇ ਨਜਾਇਜ਼ ਲੋਕਾਂ ਦੇ ਘਰ ਵੀ ਵਿੱਚ ਆ ਰਹੇ ਨੇ, ਕੁਝ ਲੋਕਾਂ ਨੇ ਕੀਤਾ, ਉਹਨਾਂ ਨੂੰ ਕਿੱਦਾਂ?
ਦੇਖੋ, ਮਾਨਯੋਗ ਐਮਐਲਏ ਸਾਹਿਬ ਨੇ ਤੁਹਾਨੂੰ ਪੂਰੀ ਦੱਸਿਆ ਪਹਿਲੇ ਡਿਟੇਲ 'ਚ। ਅਸੀਂ ਸਾਰਿਆਂ ਨੂੰ ਰਿਕੁਐਸਟ ਵੀ ਕੀਤੀ ਹੈ, ਕੁਝ ਘਰ ਆ ਰਹੇ ਨੇ, ਤਕਰੀਬਨ ਪਚਾਨਵੇਂ ਪਰਸੈਂਟ ਲੋਕਾਂ ਨੇ ਐਗਰੀ ਕਰਕੇ ਆਪ ਹੀ ਜਿੱਥੇ ਉਹਨਾਂ ਨੂੰ ਲੱਗ ਰਿਹਾ ਸੀਗਾ ਕਿ ਇਨਕਰੋਚਮੈਂਟ ਹੈ, ਉਹਨਾਂ ਨੇ ਆਪ ਹੀ ਸਾਥ ਵੀ ਦਿੱਤਾ, ਕਿਉਂਕਿ ਉਹਨਾਂ ਨੂੰ ਪਤਾ ਇਹ ਜਿਹੜਾ ਕੰਮ ਹੋ ਰਿਹਾ ਪਬਲਿਕ ਵੈਲਫੇਅਰ ਲਈ ਹੋ ਰਿਹਾ। ਇੱਥੇ ਤਕਰੀਬਨ ਕੋਈ ਨਾ ਕੋਈ ਪਬਲਿਕ ਨੇ ਹੀ ਨਿਕਲਾ ਔਰ ਪਬਲਿਕ ਦੀ ਵੈਲਫੇਅਰ ਲਈ ਦੇਖਦੇ ਹੋਏ ਤਕਰੀਬਨ ਪਚਾਨਵੇਂ ਪਰਸੈਂਟ ਲੋਕਾਂ ਨੇ ਆਪ ਹੀ ਜਿੱਥੇ ਇੱਥੇ ਲੱਗਦਾ ਸੀ ਉਹ ਆਪ ਪਿੱਛੇ ਹਟ ਗਏ ਨੇ ਔਰ ਦੋ ਚਾਰ ਪੰਜ ਪਰਸੈਂਟ ਲੋਕ ਕੁਝ ਹੈਗੇ ਨੇ, ਉਹਨਾਂ ਨੂੰ ਵੀ ਅਸੀਂ ਤੁਹਾਡੇ ਮਾਧਿਅਮ ਤੋਂ ਬੇਨਤੀ ਕਰਦੇ ਹਾਂ ਕਿ ਤੁਹਾਡੇ ਲਈ ਹੀ ਰੋਡ ਬਣ ਰਹੀ ਹੈ, ਅਗਰ ਕਿਤੇ ਨਾ ਕਿਤੇ ਆਪਾਂ ਆਵਾਂਗੇ ਤੇ ਆਪਾਂ ਲੋਕਾਂ ਨੇ ਇਸ ਚੀਜ਼ ਦਾ ਲਾਹਾ ਲੈਣਾ। ਠੀਕ ਹੈ, thank you, ਧੰਨਵਾਦ।
ਕੀ ਕਹਿਣਾ ਸਰ ਜੀ, ਅੱਜ ਜਿਹੜਾ ਕਿ ਸੜਕ ਦਾ ਇੱਧਰ ਪੁਲ ਦੇ ਸਾਈਡ ਤੇ ਸੜਕ ਦਾ?
ਪਹਿਲਾਂ ਤਾਂ ਇਸ ਸੜਕ ਦਾ ਉਦਘਾਟਨ ਕਰਨ ਤੇ ਮੈਂ ਫਿਰ ਤੋਂ ਬੱਗਾ ਪਰਿਵਾਰ ਨੂੰ ਤੇ ਐਮਐਲਏ ਚੌਧਰੀ ਮਦਨ ਲਾਲ ਬੱਗਾ ਜੀ ਨੂੰ ਵਧਾਈ ਦਿਆਂਗਾ, ਗੌਰਵ ਬੱਗਾ ਜੀ ਨੂੰ, ਅਮਨ ਬੱਗਾ ਜੀ ਨੂੰ, ਕਿਉਂਕਿ ਜਿਹੜੀ ਚੀਜ਼ਾਂ ਲੋਕਾਂ ਦੇ ਸੁਪਨੇ ਹੁੰਦੇ ਸੀਗੇ ਅੱਜ ਉਹ ਸਾਕਾਰ ਹੋ ਰਹੇ ਨੇ। ਲੋਕ ਇੱਕ ਕਹਿੰਦੇ ਸੁਪਨੇ ਹੀ ਦੇਖਦੇ ਆ ਯਾਰ, ਸੜਕ ਅਗਲਾ ਕਹਿੰਦਾ ਯਾਰ ਇਲੈਕਸ਼ਨ ਹੀ ਵਾਅਦੇ ਹੈ, ਉਹ ਵਾਅਦੇ ਨਹੀਂ, ਉਹ ਬੱਗਾ ਜੀ ਨੇ ਕਰਕੇ ਦਿਖਾਇਆ ਔਰ ਬੱਗਾ ਜੀ ਦੇ ਕੰਮ ਜਿਹੜੇ ਆ ਲੋਕਾਂ ਨੂੰ ਦਿਖਦੇ ਨੇ। ਇਸ ਦੇ ਨਾਲ ਨਾਲ ਜਿਹੜੀ ਇਹ ਸੜਕ ਚਾਂਸਲਮੇ ਤੱਕ ਜਾਣੀ ਹੈ, ਜਿੱਥੇ ਨਾਰਥ ਦੇ ਨੌ ਵਾਰਡਾਂ ਨੂੰ ਫਾਇਦਾ ਹੋਣਾ, ਚੁਰਾਸੀ ਨੰਬਰ ਵਾਰਡ, ਨੱਬੇ ਨੰਬਰ ਵਾਰਡ, ਇਕਾਨਵੇਂ ਨੰਬਰ ਵਾਰਡ, ਮੇਰੇ ਵਾਲਾ ਤਿਰਾਸੀ ਨੰਬਰ ਵਾਰਡ, ਹੋਰ ਹੈਬੋਵਾਲ ਦੇ ਵਾਰਡ, ਨੌ ਵਾਰਡਾਂ ਨੂੰ ਫਾਇਦਾ ਹੋਣਾ। ਉੱਤੇ ਉੱਤੇ ਨਾਰਥ ਦੀ ਜਨਤਾ ਤੋਂ ਇਲਾਵਾ ਇਹਨੂੰ ਉਸ ਤੋਂ ਜ਼ਿਆਦਾ ਫਾਇਦਾ ਵੈਸਟ ਦੀ ਜਨਤਾ ਨੂੰ ਹੈ। ਮੈਨੂੰ ਕੱਲ੍ਹ ਹੀ ਮੇਰੇ ਕਿਸੇ ਦੋਸਤ ਦਾ ਫੋਨ ਆਇਆ ਤੇ ਕਹਿੰਦੇ ਯਾਰ ਸੜਕ ਬਣਾ ਰਹੇ ਤੁਸੀਂ, ਮੈਂ ਕਿਹਾ ਆਹੋ। ਤੇ ਕਹਿੰਦਾ ਯਾਰ ਸਾਨੂੰ ਬਹੁਤ ਫਾਇਦਾ ਹੈ। ਮੈਂ ਕਿਹਾ ਤੁਸੀਂ ਤਾਂ ਯਾਰ ਮੇਅਰ ਸਾਹਿਬ ਕੋਲ ਰਹਿੰਦੇ ਸੀਗੇ। ਤੇ ਕਹਿੰਦਾ ਗੱਲ ਤਾਂ ਹੋਈ ਹੈ ਜੀ, ਮੇਅਰ ਸਾਹਿਬ ਜਾਂ ਐਮ ਐਲ ਏ ਪੁਰਾਣੇ ਜਿਹੜੇ ਸਾਬਕਾ ਸੀਗੇ, ਉਹ ਇਹਨਾਂ ਸੜਕਾਂ ਤੋਂ ਹੀ ਲੰਘ ਕੇ ਜਾਂਦੇ ਸੀ, ਉਹਨਾਂ ਨੇ ਨਹੀਂ ਸੋਚਿਆ। ਉਹ ਮੇਅਰ ਸਾਹਿਬ ਦੇ ਵਾਰਡ ਦਾ। ਔਰ ਰਿਸ਼ੀ ਆਹ ਜੋਸ਼ੀ ਨਗਰ ਹੋ ਗਿਆ, ਰਿਸ਼ੀ ਨਗਰ ਹੋ ਗਿਆ, ਕਿਚਨ ਨਗਰ ਹੋ ਗਿਆ, ਸੱਤਰ ਪਰਸੈਂਟ ਜਿਹੜੀ ਇੱਥੇ ਦੀ ਆਬਾਦੀ ਹੈ ਉਹ ਰੋਜ਼ ਇਸੇ ਸੜਕ ਤੋਂ ਹੋ ਕੇ ਰਾਹੋਂ ਰੋਡ ਤੇ ਜਾਂਦੀ ਹੈ। ਜਦਕਿ ਬੱਗਾ ਜੀ ਦੇ ਜਿਹੜੇ ਕੰਮ ਹੈ ਉਹ ਇਕੱਲੇ ਨਾਰਥ ਨੂੰ ਨਹੀਂ ਫਾਇਦਾ ਹੋ ਰਿਹਾ, ਉਹਦੇ ਨਾਲ ਨਾਲ ਲੱਗਦੀਆਂ ਜਿਹੜੀਆਂ ਕੌਂਸਟੀਚੁਐਂਸੀਆਂ ਹੈਗੀਆਂ ਉਹਨਾਂ ਨੂੰ ਵੀ ਫਾਇਦਾ ਹੋ ਰਿਹਾ, ਪੂਰੇ ਸ਼ਹਿਰ ਨੂੰ ਫਾਇਦਾ ਹੋ ਰਿਹਾ। ਮੈਂ ਤਾਂ ਹਾਈ ਕਮਾਨ ਨੂੰ ਇਹੀ ਅਪੀਲ ਕਰੂੰਗਾ ਕਿ ਸਾਡੇ ਕੋਲ ਉਹਨਾਂ ਦੇ ਦੋਨੋਂ ਬੇਟੇ ਹੈਗੇ, ਗੌਰਵ ਵੀ ਅਮਨ ਵੀ, ਕੰਮ ਕਰਨ ਲਈ ਤੁਸੀਂ ਬੱਗਾ ਜੀ ਨੂੰ ਮੰਤਰੀ ਬਣਾ ਕੇ ਆਪਣੇ ਕੋਲ ਚੰਡੀਗੜ੍ਹ ਹੀ ਰੱਖ ਲਓ ਤੇ ਇੱਥੇ ਅਸੀਂ ਕੰਮ ਲਈ ਜਾਵਾਂਗੇ। ਸਾਡੇ ਦੋਨੋਂ ਭਰਾ ਜਿਹੜੇ ਬੇਖੂਬੀ ਬੱਗਾ ਜੀ ਦੇ ਜਿੱਦਾਂ ਦੇ ਕੰਮ ਹੈਗੇ ਇਹਨਾਂ ਨੂੰ ਕਰਨਗੇ ਨਾਲ ਸਾਡੇ। ਅਸੀਂ ਸਾਰੀ ਟੀਮ ਜਿਹੜੀ ਹੈ ਬੱਗਾ ਜੀ ਦੇ ਨਾਲ ਰਲ ਕੇ ਕੰਮ ਕਰ ਰਹੇ ਹਾਂ। ਸਾਡਾ ਤਾਂ ਇੱਕੋ ਹੀ ਨਾਅਰਾ ਵਾ ਕਿ ਬੱਗਾ ਜੀ ਦੀ ਸੋਚ ਤੇ ਅਸੀਂ ਪਹਿਰਾ ਦੇਵਾਂਗੇ ਔਰ ਜਨਤਾ ਨੂੰ ਵੀ ਇਹੀ ਕਹਾਂਗੇ ਕਿ ਮੁੜ ਮੁੜ ਇੱਦਾਂ ਦਾ ਹੀ ਐਮ ਐਲ ਏ ਚੁਣਿਓ ਜਿਹੜਾ ਕੰਮ ਕਹੇ ਬਿਨਾਂ ਹੀ ਕੰਮ ਕਰ ਰਿਹਾ। ਇੰਨਾ ਕੁਝ ਕਹਿੰਦਾ ਹੋਇਆ, ਜੈ ਹਿੰਦ, ਜੈ ਭਾਰਤ।
ਹਾਂਜੀ ਪ੍ਰੋਫੈਸਰ ਸਾਹਿਬ, ਅੱਜ ਜਿਹੜਾ ਕਿ ਅਮ, ਆਹ ਬੁੱਢੇ ਨਾਲੇ ਦੇ ਨਾਲ ਜਿਹੜੀ ਪਹਿਲਾਂ ਇੱਧਰ ਸੜਕ ਬਣੀ, ਦੂਜੀ ਸਾਈਡ ਬਣ ਰਹੀ ਆ, ਉਹਦਾ ਉਦਘਾਟਨ ਕੀਤਾ ਗਿਆ ਵਾ। ਅੱਜ ਤੁਹਾਡਾ ਵਾਰਡ ਵੀ ਆ ਔਰ ਹਲਕਾ ਉੱਤਰੀ ਦੇ ਵਿੱਚ ਐਮਐਲਏ ਸਾਹਿਬ ਆਏ।
ਅੱਜ ਸਾਡੇ ਹਲਕੇ ਦੇ ਉੱਤਰੀ ਦੇ ਐਮਐਲਏ ਚੌਧਰੀ ਮਦਨ ਲਾਲ ਬੱਗਾ ਜੀ ਨੇ, ਉਹਨਾਂ ਦੇ ਨਾਲ ਸਾਡੀ ਮਿਊਨਿਸਪਲ ਕਾਰਪੋਰੇਸ਼ਨ ਦੇ ਕਮਿਸ਼ਨਰ ਸ਼੍ਰੀ ਸੰਦੀਪ ਰਿਸ਼ੀ ਜੀ ਨੇ ਆਪਣੇ ਕਰ ਕਮਲਾਂ ਨਾਲ ਉਦਘਾਟਨ ਕੀਤਾ। ਇਹ ਸੜਕ ਸਾਡੇ ਹੈਬੋਵਾਲ ਪੁਲ ਤੋਂ ਲੈ ਕੇ ਚਾਂਦ ਸਿਨੇਮਾ ਤੱਕ ਪਰਲੀ ਸਾਈਡ ਤੇ, ਰਾਈਟ ਸਾਈਡ ਤੇ ਚੱਲ ਬਣਨ ਲੱਗੀ ਹੈ। ਉਹਦਾ ਮਹੂਰਤ ਅੱਜ ਉਹਨਾਂ ਨੇ ਕੀਤਾ ਹੈ। ਅਸੀਂ ਤਹਿ ਦਿਲੋਂ ਉਹਨਾਂ ਦੇ ਸ਼ੁਕਰਗੁਜ਼ਾਰ ਹਾਂ ਕਿ ਉਹ ਜਿਸ ਦਿਨ ਤੋਂ ਸਾਡੇ ਇਲਾਕੇ ਦੇ ਐਮਐਲਏ ਬਣੇ, ਉਸ ਦਿਨ ਤੋਂ ਹੀ ਸਾਡੇ ਇਲਾਕੇ ਦੀ ਬਹੁਤ ਡਿਵੈਲਪਮੈਂਟ ਹੋ ਰਹੀ ਹੈ। ਬੁੱਢੇ ਦਰਿਆ ਦੇ ਲੈਫਟ ਰਾਈਟ ਦੋਨੋਂ ਸੜਕਾਂ ਬਣ ਜਾਣਗੀਆਂ, ਜਿਸ ਦੇ ਨਾਲ ਆਵਾਜਾਈ ਨੂੰ ਬਹੁਤ ਹੀ ਆਰਾਮ ਮਿਲੇਗਾ। ਅਤੇ ਉਹਨਾਂ ਨੇ ਮਤਲਬ ਮੇਰੇ ਵਾਰਡ ਦੀ, ਵਾਰਡ ਨੰਬਰ ਅਠਾਹਠ ਦੀ, ਵਾਰਡ ਨੰਬਰ ਨੱਬੇ, ਇਕਾਨਵੇਂ, ਜੋ ਵੀ ਉਹਨਾਂ ਦੇ ਨੇੜੇ ਹੈਗੇ, ਕੋਈ ਵੀ ਉਹਨਾਂ ਨੇ ਆਪਣੇ ਹਲਕੇ ਦੇ ਵਾਰਡ ਦਾ ਕੰਮ ਨਹੀਂ ਛੱਡਿਆ, ਦਿਨ ਰਾਤ ਹੀ ਕਰ ਰਹੇ ਆ। ਪਰਸੋਂ ਬੜੇ ਮਾਣ ਦੀ ਗੱਲ ਹੈ ਕਿ ਸਾਡੇ ਐਮਐਲਏ ਸਾਹਿਬ ਆਮ ਆਦਮੀ ਦੀ ਤਰ੍ਹਾਂ ਉਹਨਾਂ ਨੇ ਆਮ ਆਦਮੀ ਆਟੋ ਰਿਕਸ਼ਾ ਦੇ ਚਾਲਕ ਤੋਂ, ਜਿਹੜਾ ਚਾਂਦ ਸਿਨੇਮੇ ਵਾਲਾ ਪੁਲ ਸੀ ਬੁੱਢੇ ਦਰਿਆ ਦੇ ਉੱਪਰ, ਜਿਹਦੀ ਐਂਟਰੀ ਪੁਆਇੰਟ ਹੈ ਜਲੰਧਰ ਤੋਂ ਆਪਾਂ ਜਦੋਂ ਦਿੱਲੀ ਨੂੰ ਜਾਂਦੇ ਆ ਉਹਦੇ ਵਿੱਚ ਆਉਂਦਾ, ਉਹਦਾ ਮਹੂਰਤ ਉਹਨਾਂ ਨੇ ਉਹਨਾਂ ਦੇ ਹੁਕਮ ਮੰਨਦੇ ਹੋਏ ਆਪਣੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਦਾ, ਉਹਨਾਂ ਨੇ ਇੱਕ ਆਮ ਆਦਮੀ ਤੋਂ ਉਹਦਾ ਮਹੂਰਤ ਕਰਾਇਆ। ਮੈਂ ਉੱਥੇ ਮੌਕੇ 'ਤੇ ਦੇਖਿਆ ਕਿ ਉਹ ਆਦਮੀ ਜਦੋਂ ਮਹੂਰਤ ਕਰ ਰਿਹਾ ਸੀ, ਉਹਦੀ ਅੱਖਾਂ ਭਰੀਆਂ ਸੀ ਕਿ ਕਿ ਐਮ ਐਲ ਏ ਨੇ ਮੇਰੇ ਤੋਂ ਮਹੂਰਤ ਕਰਾਇਆ। ਇਹ ਬਹੁਤ ਸ਼ਲਾਘਾਯੋਗ ਗੱਲ ਹੈ ਜਿਹੜੀ ਕਿ ਆਮ ਚਰਚਾ ਦਾ ਕਾਰਨ ਬਣੀ ਹੋਈ ਹੈ। ਮੈਂ ਆਪਣੇ ਵੱਲੋਂ ਅਤੇ ਆਪਣੇ ਹਲਕੇ ਦੇ, ਆਪਣੇ ਵਾਰਡ ਦੇ ਸਾਰਿਆਂ ਵੱਲੋਂ ਚੌਧਰੀ ਮਦਨ ਲਾਲ ਬੱਗਾ ਜੀ ਦਾ, ਐਮਐਲਏ ਸਾਹਿਬ ਦਾ, ਕਮਿਸ਼ਨਰ ਕਾਰਪੋਰੇਸ਼ਨ ਰਿਸ਼ੀ ਸੰਦੀਪ ਰਿਸ਼ੀ ਜੀ ਦਾ, ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਜੀ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ, ਜਿਨ੍ਹਾਂ ਨੇ ਸਾਡੇ ਏਰੀਏ ਨੂੰ ਫੰਡ ਦੇ ਕੇ ਡਿਵੈਲਪਮੈਂਟ ਸ਼ੁਰੂ ਕਰਾਈ ਹੈ।
ਜਿੱਦਾਂ ਕਿ ਭਲਵਾਨ ਸਾਹਿਬ, ਜਿੱਦਾਂ ਜਿਹੜੀ ਸੜਕ ਬਣ ਰਹੀ ਹੈ, ਇੱਧਰਲੀ ਜਿਹੜੀ ਸੜਕ ਬਣੀ ਹੈ ਉਹ ਉਹਦੀ ਉਨੀ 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 ਜ਼ਿਆਦਾ ਚੌੜੀ ਬਣੇਗੀ ਜਾਂ ਉਹ ਥੋੜ੍ਹੇ ਘੱਟ ਬਣੇਗੀ?
ਨਹੀਂ, ਉਹ ਉਨੀ ਚੌੜੀ ਬਣਾ ਰਹੇ, ਜਿੱਥੇ ਜਿੱਥੇ ਹਾਲੀ ਉਹਨਾਂ ਨੂੰ ਜਿੰਨੀ ਜਗ੍ਹਾ ਮਿਲ ਰਹੀ ਹੈ, ਅਠਾਰਾਂ ਫੁੱਟ, ਵੀਹ ਫੁੱਟ, ਬਾਈ ਫੁੱਟ, ਉਸ ਹਿਸਾਬ ਨਾਲ ਬਣਾ ਰਹੇ ਨੇ। ਉਸ ਤੋਂ ਬਾਅਦ ਜਿਹੜੀਆਂ ਵੀ ਫਾਲਤੂ ਇਨਕਰੋਚਮੈਂਟ ਆ, ਉਹਨਾਂ ਨੂੰ ਹਟਾ ਕੇ ਇੱਕੋ ਜਿਹੀ ਚੌਵੀ ਫੁੱਟ ਦੀ ਸੜਕ ਤਿਆਰ ਕੀਤੀ ਜਾਏ।
ਜਿਹੜਾ ਪੁਲ ਆਪਾਂ ਰੇਲਵੇ ਦੇ ਨਾਲ ਜਿਹੜਾ ਥੱਲੇ ਦੇ ਉੱਪਰ ਨਿਕਲ ਰਿਹਾ ਵਾ, ਉਹ ਰੇਲਵੇ ਥੱਲੇ ਦੀ ਨਿਕਲੇਗਾ, ਕਿੱਦਾਂ ਕਰਨਗੇ ਉਹਦਾ?
ਨਹੀਂ ਨਹੀਂ, ਉਹਦਾ ਉਹ ਇੱਕ ਉਹ ਜਿਹੜਾ ਆਪਣੇ ਪੁਲ ਦੇ ਨਾਲ ਉਦਘਾਟਨ ਕੀਤਾ, ਉਸ ਦੇ ਨਾਲ ਇੱਕ ਪੁਲੀ ਵੀ ਬਣਾ ਰਹੇ ਆ, ਜਿਹੜੀ ਕਿ ਮੰਨਾ ਸਿੰਘ ਨਗਰ ਤੋਂ ਲੈ ਕੇ ਆਪਣੇ ਇੱਧਰ ਪੀਰੂ ਬੰਦੇ ਨਾਲ ਮਿਲੇਗੀ, ਸਲੇਮ ਟਾਬਰੀ ਨਾਲ, ਅਤੇ ਇਹ ਰਸਤਾ ਥੱਲਿਓ ਦੀ ਨਿਕਲੇਗਾ ਉਹਦਾ।
ਥੱਲੇ ਦੇ ਨਿਕਲ।
ਹਾਂ, ਥੱਲਿਓ ਦੀ ਰਸਤਾ ਬਣਾ ਰਹੇ, ਸੜਕ ਸਿੱਧੀ ਆਏਗੀ, ਸਿੱਧੀ ਸ਼ਿਵਪੁਰੀ ਤੋਂ ਲੈ ਕੇ ਆਪਣੇ ਹੈਬੋਵਾਲ ਤੱਕ।
ਠੀਕ ਹੈ।